News P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸਾਦਿਕ ਇਲਾਕੇ ਦੇ ਵਿੱਚ ਲੁੱਟਾਂ ਅਤੇ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਬੀਤੇ ਕੱਲ੍ਹ ਸਾਦਿਕ ਗੁਰੂ ਹਰਸਹਾਏ ਸੜਕ ਤੇ ਇੱਕ ਨੌਜਵਾਨ ਕੋਲੋਂ ਮੋਟਰਸਾਈਕਲ ਚਾਲਕ ਮੋਬਾਈਲ ਖੋਹ ਕੇ ਫਰਾਰ ਹੋ ਗਏ ਸਨ। ਅੱਜ ਦਿਨ ਚੜ੍ਹਦਿਆਂ ਹੀ ਵਪਾਰ ਮੰਡਲ ਵੱਲੋਂ ਥਾਣਾ ਮੁਖੀ ਨਾਲ ਮੀਟਿੰਗ ਕੀਤੀ ਗਈ। ਗੱਲਬਾਤ ਕਰਦੇ ਹਾਂ ਵਪਾਰ ਮੰਡਲ ਦੇ ਪ੍ਰਧਾਨ ਸੁਰਿੰਦਰ ਕੁਮਾਰ ਸੇਠੀ, ਬਲਜਿੰਦਰ ਭੁੱਲਰ ਤੇ ਥਾਣਾ ਮੁਖੀ ਨਾਲ ਗੱਲਬਾਤ ਕਰਦੇ ਹਾਂ ਕੀ ਕਿਹਾ।
ਸੋ
ਇਹਨਾਂ ਵਾਲੀ ਤਾਂ ਚਲੋ ਕੋਸ਼ਿਸ਼ ਵੀ ਹੋਈ, ਆਪਣੇ ਥਾਣੇਦਾਰ ਨੇ ਪੂਰਾ ਜ਼ੋਰ
ਹਾਂਜੀ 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 ਹਾਂਜੀ
ਜਿੰਦਰ ਮਗਰ ਵੀ ਗਿਆ ਹੈ ਨਾਲ।
ਹਾਂਜੀ, ਜਿੰਦਰ ਬਾਈ ਗਏ ਨਾਲ ਤੇ ਸਵਰਨ ਸਿੰਘ ਨੇ, ਟ੍ਰੈਫਿਕ ਇੰਚਾਰਜ ਨੇ ਫੜਨ ਦੀ ਕੋਸ਼ਿਸ਼ ਕੀਤੀ।
ਉਹਨਾਂ ਦੀ ਕਿਸਮਤ ਚੰਗੀ ਸੀ, ਕਾਰ ਦੇ ਨਾਲ ਰੇਸ ਲੱਗ ਕੇ ਫਿਰ ਮੋਟਰਸਾਈਕਲ ਸਿੱਧਾ ਹੋ ਗਿਆ, ਬੰਦੇ ਡਿੱਗ ਪੈਣੇ ਸੀਗੇ।
ਹਾਂਜੀ। ਹਾਂਜੀ, ਹਾਂਜੀ। ਤਾਂ ਬਾਈ ਦੇ ਵੀ ਸੱਟਾਂ ਵੱਜੀਆਂ, ਤੁਹਾਡੇ ਵੀ ਧਿਆਨ 'ਚ ਹੈਗਾ ਜੀ।
ਹਾਂ ਹਾਂ।
ਇੱਕ ਸਬਜ਼ੀ ਵਾਲਾ ਸਾਡੇ ਭਾਈ ਸਾਹਿਬ ਹੈਗੇ ਕੁਲਦੀਪ ਮਾਨਕ ਜੀ, ਉਹਦੇ ਵੀ ਕਾਫੀ ਕੁੱਟਮਾਰ ਵੀ ਹੋਈ ਤੇ ਮੋਬਾਈਲ ਵੀ ਲੈ ਗਏ।
ਬਾਅਦ ਚ
ਅਸੀਂ ਕਹਿੰਦੇ ਵੀ ਥੋੜਾ ਜਿਹਾ ਨਾ ਜੀ ਚੌਕ ਉਹ ਆਈ ਹੈ ਦਰਖਾਸਤ ਜੀ,
ਸਬਜ਼ੀ ਵਾਲੇ
ਕੁਲਦੀਪ ਸਿੰਘ।
ਹਫ਼ਤੇ ਦੀ ਗੱਲ।
ਹਾਂ, ਕੁਲਦੀਪ ਸਿੰਘ ਨਾਮ ਤੇ ਆਈ।
ਕੁਲਦੀਪ ਸਿੰਘ, ਹਾਂਜੀ ਹਾਂਜੀ।
ਕੁਲਦੀਪ ਸਿੰਘ ਨਾਮ ਉਹਨਾਂ ਦਾ।
ਕੀ ਉਹਦੇ ਕੋਲੋਂ ਕੀ ਗੱਲ ਹੋਈ ਹੈ?
ਮੋਬਾਈਲ ਖੋਇਆ ਗਿਆ ਜੀ, ਨਾਲੇ ਕੁੱਟਮਾਰ।
ਸੁਬਾਹ ਟੈਂਪੂ ਤੇ ਜਾਂਦੇ ਜੀ, ਮਤਲਬ ਸਬਜ਼ੀ ਲੈਣ।
ਸਬਜ਼ੀ ਲੈਣ।
ਸਬਜ਼ੀ ਲੈਣ ਜਾਂਦੇ, ਕੈਸ਼ ਵੀ ਕੈਸ਼ ਵੀ ਹੁੰਦਾ ਜੀ ਉਹਨਾਂ ਕੋਲੇ।
ਅੱਛਾ।
ਕਹਿਣ ਦਾ ਮਤਲਬ ਨਾ ਥੋੜੇ ਸਮੇਂ 'ਚ ਕਾਫੀ
ਆਪਣੀ ਰੇਂਜ ਨਹੀਂ, ਮਤਲਬ ਆਪਣੇ ਏਰੀਆ 'ਚ ਨਹੀਂ ਪੈਂਦਾ ਵੈਸੇ ਉਹ।
ਅੱਛਾ।
ਉਹ ਪੈਂਦਾ ਸਦਰ ਫਰੀਦਕੋਟ ਜੀ, ਆਦੇਸ਼ ਕੋਲੇ ਹੋਈ ਹੈ।
ਪਰ ਬੰਦਾ ਆਪਣੇ ਸਾਥ ਦਾ ਜੀ।
ਨਹੀਂ, ਪੈਲਸ ਕੋਲ ਨਹੀਂ ਹੋਈ।
ਪੈਲਸ ਕੋਲੇ ਦੱਸ ਰਿਹਾ।
ਕਰ ਲੈਂਦੇ, ਉਹ ਵੀ ਪਤਾ ਕਰ
ਚਲੋ।
ਦਰਖਾਸਤ ਥਾਣੇ ਸਾਦਿਕ ਹੀ ਆਈ ਹੈ।
ਉਹ ਪਹਿਲਾ ਜਿਹੜਾ ਸੀ, ਪਹਿਲਾ ਦੇਸ਼ ਕੋਲੇ ਸੀ।
ਹਾਂ, ਪਹਿਲਾਂ ਉੱਥੇ ਸੀ, ਦੋ ਵਾਰੀ ਹੋ ਗਿਆ ਜੀ, ਦੋ ਵਾਰੀ।
ਅੱਛਾ, ਬਾਅਦ ਚ
ਇਹ ਇਹ ਤਾਂ ਪੰਜ ਛੇ ਦਿਨ ਹੋਏ ਜੀ, ਹੁਣ ਥੋੜੇ ਦਿਨ ਹੋਏ।
ਹੁਣ ਦੀ ਗੱਲ ਹੈ, ਦੋ ਵਾਰੀ ਹੋ ਗਿਆ ਸੁਖਬੀਰ, ਦੋ ਵਾਰੀ।
ਅੱਛਾ, ਚਲੋ ਦੂਜੀ ਵਾਰ ਤਾਂ ਨਹੀਂ
ਆਪਾਂ ਨਾ ਜੀ, ਮੈਂ ਤੁਹਾਨੂੰ ਦੱਸਦਾ, ਆਪਾਂ ਇੱਕ ਤਾਂ ਚੀਜ਼ ਦਾ ਇਹ ਸੀਗਾ ਸੀ ਥੋੜਾ ਜਿਹਾ ਪਹਿਲਾਂ ਮੋਟਰਾਂ ਵਾਲੇ ਪਾਸੇ ਜ਼ਿਆਦਾ ਜ਼ੋਰ ਸੀਗਾ, ਮੋਟਰਾਂ ਟਰਾਂਸਫਾਰਮ ਹੋ ਰਹੇ ਸੀਗੇ।
ਹਾਂਜੀ
ਥੋੜ੍ਹੀ ਜਿਹੀ ਗਸ਼ਤ ਉਧਰ ਵਾਲੇ ਪਾਸੇ ਰੱਖੀ। ਵੇਖੋ, ਸਰਦੀਆਂ ਦੇ ਦਿਨਾਂ ਦੀ ਸਾਰਿਆਂ ਨੂੰ ਇਹਤਿਆਤਨ ਆਪਾਂ ਵੀ ਸਮਝਦੇ ਹੈਗੇ ਆ, ਵਾਰਦਾਤਾਂ 'ਚ ਅ, ਇਜ਼ਾਫਾ ਹੁੰਦਾ ਹੈਗਾ ਸਾਰੀ ਜਗ੍ਹਾ ਤੇ, ਕਿਉਂਕਿ ਜਿਹੜਾ ਚੋਰ ਵੀ ਹੈ, ਜਿਹੜਾ ਬੰਦਾ ਮਾੜਾ ਹੈ, ਉਹਨੂੰ ਇਹ ਸਮਾਂ ਇਸ ਤਰ੍ਹਾਂ ਲੱਗਦਾ ਵੀ ਹਰ ਇੱਕ ਬੰਦਾ ਠੰਡ ਦੇ ਦਿਨਾਂ 'ਚ ਅੰਦਰ ਵੜਿਆ ਹੈਗਾ ਜਾਂ ਧੁੰਦ ਦਾ ਫਾਇਦਾ।
ਹਾਂਜੀ।
ਚਲੋ ਹੁਣ ਧੁੰਦ ਤਾਂ ਨਹੀਂ ਪੈ ਰਹੀ ਚਾਰ ਪੰਜ ਦਿਨਾਂ ਤੋਂ, ਵਿੱਚੋਂ ਦੋ ਚਾਰ ਦਿਨ ਧੁੰਦ ਵੀ ਪਈ ਹੈਗੀ ਹੈ ਨਾ ਜੀ।
ਹਾਂਜੀ, ਹਾਂਜੀ।
ਅਸੀਂ ਮਤਲਬ ਅ, ਤੁਹਾਡਾ ਸਾਥ ਲੈ ਕੇ ਇਸ ਤਰ੍ਹਾਂ ਦੀ ਚੀਜ਼ ਹੈ ਵੀ ਅਸੀਂ ਇੱਕ ਤਾਂ ਰਾਤ ਨੂੰ ਹੋਰ ਮੋਟਰਸਾਈਕਲ ਨਾਲ ਲਾ ਕੇ ਗਸ਼ਤ ਵਧਾ ਦਿੰਦੇ ਹਾਂ, ਦਿਨ ਦੇ ਵੇਲੇ ਅ, ਨਾਕਾਬੰਦੀ ਦੀ ਜਿਵੇਂ ਹੁਣ ਆਹ ਘਟਨਾ ਦਿਨ ਵਾਲੀ ਤਾਂ ਜਮਾਂ ਹੀ ਆਪਣੇ ਚਿੱਤ ਚੇਤੇ 'ਚ ਵੀ ਨਾ ਹੀ ਚੇਤੇ ਹੁੰਦੀ ਸੀਗੀ, ਜਿਵੇਂ ਦਿਨ ਵੇਲੇ ਇਹਨਾਂ ਨਾਲ ਹੋਈ ਹੈ।
ਹਾਂਜੀ, ਨਾ, ਹਾਂਜੀ, ਹਾਂਜੀ
ਇਹ ਜਿਵੇਂ ਬੰਦੇ ਤੇਲ, ਉਹ ਬੰਦਿਆਂ ਨੇ ਤੇਲ ਵੀ ਪਵਾਇਆ।
ਪਵਾਇਆ ਤੇਲ।
ਪਤਾ ਲੱਗਿਆ ਤੇਲ ਪਵਾਇਆ, ਉੱਥੋਂ ਹੀ ਉਹਨਾਂ ਨੇ ਅ, ਬੰਦਾ ਮਤਲਬ ਤਕਾ ਲਿਆ ਵੀ ਤੁਹਾਡਾ ਫੋਨ ਜਿਵੇਂ ਇਸ ਤਰ੍ਹਾਂ ਅ, ਵੀ ਢਿੱਲਾ ਹੱਥ ਦੇ ਵਿੱਚ, ਜਾਂ ਜਿਵੇਂ ਵੀ ਆਪਾਂ ਰੋਡ ਤੇ ਆਪਾਂ ਨੂੰ ਕਿਹੜਾ ਚਿੱਤ ਚੇਤੇ ਚ ਹੁੰਦਾ ਵੀ ਆਪਣੇ ਨਾਲ ਇਹ ਚੀਜ਼ ਹੋ ਜਾਣੀ ਹੈ।
ਮੇਰੇ ਤੋਂ ਪਹਿਲਾਂ ਨਾ ਹੀ ਮੇਵਾ ਸਿੰਘ ਗ੍ਰੰਥੀ ਆਪਣੇ ਗੁਰਦੁਆਰਾ ਸਾਹਿਬ ਦਾ, ਉਹਦੇ ਤਾਕ ਲਾਈ ਸੀ ਖਲੋ ਗਏ ਉਹਦੇ ਕੋਲੇ। ਉਹ ਗੱਡੀ ਦੇ ਵਿੱਚ ਫੋਨ ਆਪਦਾ ਗੱਡੀ 'ਚ ਹੀ ਰੱਖ ਕੇ ਤੇ ਉਹਨੇ ਬਾਰੀ ਲੌਕ ਕਰਤੀ ਤੇ ਉਹਦੇ ਵੇਂਦਿਆਂ ਵੇਂਦੇ ਮੁੜ ਕੇ ਮੇਰਾ ਖੋਹ ਲਿਆ ਜੀ।
ਇੰਸਪੈਕਟਰ ਸਾਹਿਬ, ਬੇਨਤੀ ਹੈ ਵੀ ਰਾਤ ਨੂੰ ਤਾਂ ਹੁੰਦੀਆਂ ਸੀਗੀਆਂ, ਹੁਣ ਜਿਹੜਾ ਦਿਨ ਵਾਲਾ ਕੰਮ ਹੈ ਇਹ ਇੱਕ ਚਿੰਤਾ ਦਾ ਵਿਸ਼ਾ ਹੈ ਵੱਡਾ ਮਤਲਬ, ਤੇ ਥੋੜਾ ਤੁਸੀਂ ਪੀਸੀਆਰ ਵਗੈਰਾ ਵਧਾ ਕੇ ਮਤਲਬ
ਕੱਲ ਕੱਲ ਸਾਰੇ ਦੁਕਾਨਦਾਰਾਂ ਦੇ ਫੋਨ ਆਏ।
ਦਿਨ ਵਾਲਾ ਕੰਮ ਜਿਹੜਾ ਚੱਲ ਪਿਆ ਨਾ ਜੀ।
ਫਿਰ ਮੈਂ ਸੰਜੀਵ ਨਾਲ ਗੱਲ ਵੀ ਬਾਈ ਨਾਲ ਕੀਤੀ ਸੀ, ਇਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਜੇ ਹੁਣੇ ਆਉਣਾ ਹੁਣੇ ਅੱਜ। ਮੈਂ ਕਿਹਾ ਸਵੇਰ ਦਾ ਰੱਖ।
ਤੇ ਵੱਧ ਰਿਹਾ ਵੀ ਡੇ ਬਾਈ ਡੇ ਹੋ ਰਿਹਾ।
ਇੱਕ ਜੀ ਉਹ ਪੀਸੀਆਰ ਵਾਲਾ ਮੋਟਰਸਾਈਕਲ ਜ਼ਰੂਰ ਚਲਾਈਏ।
ਉਹਨਾਂ ਨੇ ਪਰਵਾਹ ਹੀ ਨਹੀਂ ਮੰਨੀ ਗੱਡੀ ਦੀ, ਕਿਹੜਾ ਉਹਨਾਂ ਨੇ ਪਰਵਾਹ ਮੰਨੀ ਹੈ ਵੀ ਪੁਲਿਸ ਬੈਠੀ ਹੈ, ਪੁਲਿਸ ਨੂੰ ਸਿੱਧੇ ਗਏ ਆ ਜੀ।
ਤੁਸੀਂ ਵੀ ਸਾਰੇ ਇੱਥੋਂ ਦੇ ਆਪਣੇ ਆਪਦੇ ਏਰੀਏ ਦੇ ਬੰਦੇ ਹੈ ਨਹੀਂ
ਨਾ।
ਹਾਂਜੀ,
ਆਪਣੇ ਏਰੀਏ ਦੇ ਬੰਦੇ ਨਹੀਂ ਹੈਗੇ। ਬਾਕੀ ਜੇ ਕਿਸੇ ਨੂੰ ਫਿਰ ਵੀ ਕਿਸੇ ਬੰਦੇ ਨੂੰ ਆਈਡੀਆ ਹੋਵੇ ਵੀ ਆਪਣੇ ਏਰੀਏ ਦੇ ਹੋ ਸਕਦੇ ਆ, ਸਾਂਝਾ ਤੌਰ ਤੇ ਦੱਸਣਾ ਤਾਂ ਵੀ, ਜੇ ਮੈਨੂੰ ਇਕੱਲੇ ਤੌਰ ਤੇ ਦੱਸਣਾ, ਆਪਾਂ ਉਹ ਬੰਦਿਆਂ ਨੂੰ ਚੱਕ ਕੇ ਪੁੱਛਗਿੱਛ ਕਰ ਲੈਂਦੇ ਹਾਂ।
ਬਿਲਕੁਲ ਇਹ ਤਾਂ ਹੈ।
ਠੀਕ ਹੈ।
ਵੀ ਆਹ ਫਲਾਣਾ ਬੰਦਾ ਜਿਵੇਂ ਕੋਈ ਪਿੰਡ ਦਾ ਇੱਕ ਬੰਦਾ, ਚਲੋ ਸਾਡੇ ਧਿਆਨ 'ਚ ਹੈਗਾ, ਮਾੜਾ ਮਾੜੇ ਨੂੰ
ਵੀ ਸ਼ੱਕ ਹੋਵੇ ਪਤਾ ਲੱਗ ਹੀ ਜਾਂਦਾ ਵੀ ਕਿਹੜੇ ਬੰਦੇ ਦਾ ਮਤਲਬ।
ਉਹ ਅਸੀਂ ਉਹ ਅਸੀਂ ਲਾਇਆ।
ਇਹ ਜਿਵੇਂ ਫਰੀਦਕੋਟ ਰੋਡ ਤੇ ਗਏ ਆ ਵੀ ਉਹਦੀ ਸੀਸੀਟੀਵੀ ਫੁਟੇਜ।
ਬਾਕੀ ਵੇਖੋ, ਆਪਾਂ ਪਰਿਵਾਰ ਤੌਰ ਤੇ ਤੁਹਾਨੂੰ ਜੇ ਕੋਈ ਹੋਵੇ ਵੀ ਕਿਹੜੇ ਪਿੰਡ ਚੋਂ ਆ, ਕਿਸ ਤਰ੍ਹਾਂ ਦੇ ਬੰਦੇ ਚੈੱਕ ਕੀਤੇ ਜਾਣ, ਤੁਸੀਂ ਵੀ ਸਾਨੂੰ ਦੱਸ ਸਕਦੇ ਹੋ।
ਹਾਂਜੀ ਪ੍ਰਧਾਨ ਜੀ।
ਰੈਗੂਲਰ ਲੁੱਟ ਖੋਹ ਹੋ ਰਹੀ ਸੀ, ਉਹਦੇ ਸਬੰਧ 'ਚ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਐਸਐਚਓ ਸਾਹਿਬ ਨੂੰ ਮਿਲੇ ਆ। ਐਸਐਚਓ ਸਾਹਿਬ ਨੇ ਭਰੋਸਾ ਦਵਾਇਆ ਕਿ ਵੀ ਬੜੀ ਜਲਦ ਅਸੀਂ ਇੱਕ ਤਾਂ ਪੀਸੀਆਰ ਚਲਾ ਦਿਆਂਗੇ, ਇੱਕ ਵੀ ਅਸੀਂ ਹਰ ਤਰੀਕੇ ਨਾਲ ਅਸੀਂ ਆਪਦੀ ਜਾਂਚ ਕਰ ਰਹੇ ਹਾਂ ਔਰ ਜਲਦੀ ਅਸੀਂ ਚੋਰ ਫੜ ਲਾਂਗੇ ਜਿਹੜਾ ਮੋਬਾਈਲ ਚੋਰੀ ਵਾਲਾ। ਬਾਕੀ ਅਸੀਂ ਸਾਰੇ ਦੁਕਾਨਦਾਰਾਂ ਨਾਲ ਰਾਏ ਕਰਕੇ ਇਹ ਵੀ ਸਲਾਹ ਬਣਾਈ ਹੈ ਵੀ ਚੌਂਕ ਦੇ ਵਿੱਚ ਕੈਮਰੇ ਲੱਗਣੇ ਚਾਹੀਦੇ ਆ, ਉਹਦੇ ਵਿੱਚ ਹਰ ਇੱਕ ਦੁਕਾਨਦਾਰ ਨੂੰ ਪੰਜ ਸੌ ਰੁਪਈਆ ਪਰ ਸ਼ਟਰ ਲਾਇਆ।
ਵੈਰੀ ਗੁੱਡ, ਵੈਰੀ ਗੁੱਡ, ਕੋਈ ਹੱਦ ਨਹੀਂ।
ਕੱਲ ਵਾਲੀ ਘਟਨਾ ਦਾ ਕੀ ਵਿਸ਼ਵਾਸ ਦਿਵਾਇਆ ਸਾਨੂੰ?
ਕੱਲ੍ਹ ਵਾਲੀ ਘਟਨਾ ਦਾ ਬਸ ਇਹੀ ਆ ਵੀ ਉਹ ਕਹਿੰਦੇ ਅਸੀਂ ਆਪਦੀ ਜਾਂਚ ਕਰ ਰਹੇ ਹਾਂ ਤੇ ਸਾਨੂੰ ਉਮੀਦ ਆ ਵੀ ਛੇਤੀ ਚੋਰ ਫੜੇ ਜਾਣਗੇ ਔਰ ਬਾਈ ਨੇਮ ਹੀ ਪਰਚਾ ਕਰਾਂਗੇ ਅਸੀਂ ਉਹਨਾਂ ਤੇ।
ਠੀਕ ਹੈ, ਮਿਹਰਬਾਨੀ।
ਸੀਸੀਟੀਵੀ ਫੁਟੇਜ ਨਾਲ।
ਹਾਂਜੀ ਬਲਜਿੰਦਰ ਜੀ, ਜਿਹੜੀ ਕੱਲ ਕੀ ਘਟਨਾ ਵਾਪਰੀ, ਤੁਹਾਡਾ ਮੋਬਾਈਲ ਜਿਹੜਾ ਖੋਹ ਹੋਇਆ?
ਕੱਲ ਜੀ ਤਕਰੀਬਨ ਪੌਣੇ ਕੁ ਬਾਰਾਂ ਦੇ ਟਾਈਮ ਦੇ ਨਾਲ ਤਿੰਨ ਜਣੇ ਮੋਟਰਸਾਈਕਲ ਤੇ ਆਏ ਆ, ਬੜਾ ਬੇਖੌਫ ਤਰੀਕੇ ਦੇ ਨਾਲ ਫੋਨ ਖੋਹ ਕੇ ਮੇਰੇ ਹੱਥ ਦੇ ਵਿੱਚੋਂ ਕਰੜਾ ਫੜਿਆ ਹੋਣ ਦੇ ਬਾਵਜੂਦ ਦੂਜੇ ਨੇ ਹੱਥ ਤੇ ਹੱਥ ਮਾਰ ਕੇ ਫੋਨ ਛਡਾਇਆ। ਤੇ ਇੰਨੇ ਕੁ ਉਹਨਾਂ ਦੇ ਹੌਸਲੇ ਅਸੀਂ ਬੁਲੰਦ ਕਹਿ ਸਕਦੇ ਹਾਂ ਵੀ ਪਾਸੇ ਨੂੰ ਭੱਜਣ ਦੀ ਬਜਾਏ ਜਿਹੜੇ ਪਾਸੇ ਨੂੰ ਪੁਲਿਸ ਦਾ ਨਾਕਾ ਸੀ ਸਿੱਧੇ ਉੱਧਰ ਨੂੰ ਗਏ ਆ। ਤੇ ਪੁਲਿਸ ਨੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਜੋ ਟ੍ਰੈਫਿਕ ਇੰਚਾਰਜ ਆ ਚੌਂਕ ਦੇ ਵਿੱਚ, ਉਹਨੇ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੂੰ ਫੜਨ ਦੀ ਤੇ ਤਕਰੀਬਨ ਉਹਨਾਂ ਦੀ ਜਿਹੜੀ ਪਕੜ ਸੀ ਥੋੜ੍ਹੀ ਜਿਹੀ ਢਿੱਲੀ ਰਹਿ ਗਈ ਤੇ ਛੁੱਟ ਕੇ ਦੁਬਾਰਾ ਭੱਜ ਗਏ ਆ। ਉਹਨਾਂ ਦੇ ਮਗਰ ਪਿੱਛਾ ਵੀ ਕੀਤਾ ਤੇ ਪਰ ਨਹੀਂ ਕੋਈ ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਵੀ ਕਿੱਥੋਂ ਦੇ ਸੀ। ਦੱਸਣ ਮੁਤਾਬਕ ਵੀ ਉਹ ਤੋਂ ਪਹਿਲਾਂ ਵੀ ਚੌਂਕ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਘੁੰਮਦੇ ਪਾਏ ਗਏ ਆ। ਇੱਕ ਦੋ ਵਾਰਦਾਤਾਂ ਜਿਹੜੀਆਂ ਪਿੱਛੇ ਹੋਈਆਂ ਉਹਨਾਂ ਦੇ ਨਾਲ ਵੀ ਇਹ ਮਿਲਦੀ ਜੁਲਦੀ ਘਟਨਾ ਵੀ ਤਕਰੀਬਨ ਤਿੰਨ ਹੀ ਜਾਣੇ ਉਹੀ ਮੋਟਰਸਾਈਕਲ, ਵਾਰ-ਵਾਰ ਇੱਕੋ ਮੋਟਰਸਾਈਕਲ ਜਿਹੜੀ ਇਹ ਘਟਨਾ ਨੂੰ ਅੰਜਾਮ ਦੇ ਰਿਹਾ। ਤੇ ਅੱਜ ਥਾਣੇ ਇਕੱਠੇ ਹੋ ਕੇ ਐਸਐਚਓ ਸਾਹਿਬ ਨਾਲ ਜੋ ਗੱਲਬਾਤ ਕੀਤੀ ਆ, ਉਹਨਾਂ ਨੇ ਭਰੋਸਾ ਦਵਾਇਆ ਵੀ ਜਿਹੜਾ ਇਹ ਮੋਟਰਸਾਈਕਲ ਆ ਪਲਸਰ ਆ, ਉਹਦੇ ਤੇ ਨਿਗਾਹ ਰੱਖੀ ਜਾਊਗੀ ਤੇ ਜੇ ਕੋਈ ਪਤਾ ਲੱਗਦਾ ਤੇ ਨਾਲ ਦੀ ਨਾਲ ਕਾਰਵਾਈ ਕੀਤੀ ਜਾਊਗੀ।
ਵਪਾਰ ਮੰਡਲ ਦੇ ਅੱਜ ਸਾਰੇ ਅ, ਦੁਕਾਨਦਾਰ, ਵਪਾਰ ਮੰਡਲ ਦੇ ਪ੍ਰਧਾਨ, ਬਾਕੀ ਅਹੁਦੇਦਾਰ ਸਾਰੇ ਅੱਜ ਥਾਣੇ ਆਏ ਸੀਗੇ। ਪਿਛਲੇ ਦਿਨਾਂ ਦੇ ਵਿੱਚ ਕੁਝ ਇੱਕ ਦੋ ਘਟਨਾਵਾਂ ਹੋਈਆਂ ਸੀਗੀਆਂ, ਜਿਹਦੇ ਸਬੰਧ 'ਚ ਅੱਜ ਵਿਚਾਰ ਚਰਚਾ ਵੀ ਹੋਈ ਹੈ। ਅਸੀਂ ਅ, ਉਹਨਾਂ ਨਾਲ ਵਿਚਾਰ ਕਰਕੇ ਕੀਤਾ ਕਿ ਕੈਮਰੇ ਲਵਾਏ ਜਾਣ ਅ, ਬਾਜ਼ਾਰ ਦੇ ਵਿੱਚ, ਜਿੱਥੇ ਜਿੱਥੇ ਜਗ੍ਹਾ ਤੇ ਵਾਈਟਲ ਪੁਆਇੰਟ ਹੈਗੇ ਆ, ਉੱਥੇ ਕੈਮਰੇ ਲਵਾਵਾਂਗੇ। ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਗਸ਼ਤ ਵਧਾ ਦਿੱਤੀ ਜਾਵੇ। ਅਸੀਂ ਅੱਜ ਤੋਂ ਹੀ ਕਰ ਰਹੇ ਹਾਂ ਗਸ਼ਤ, ਪਹਿਲਾਂ ਵੀ ਸਾਡੀ ਜਾਂਦੀ ਹੈ, ਉਹਨੂੰ ਵਧਾ ਦਿੰਦੇ ਹਾਂ, ਅ, ਇੱਥੇ ਮੁਲਾਜ਼ਮਾਂ ਦੀ ਗਿਣਤੀ ਵਧਾ ਦਿੰਦੇ ਹਾਂ, ਨਾਕਾਬੰਦੀ ਹੋਰ ਸਟ੍ਰਿਕਟ ਕਰ ਦਿੰਦੇ ਹਾਂ ਜੀ। ਇਹੀ ਵਿਚਾਰ ਚਰਚਾ ਹੋਇਆ ਉਹਨਾਂ ਨਾਲ।
Thank you.